ਹਾਂਜੀ, ਸਾਰਿਆਂ ਨੂੰ ਸਾਡੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅਸੀਂ ਆਪਣੇ ਚੈਨਲ ਤੇ ਤੁਹਾਡਾ ਸਵਾਗਤ ਕਰਦੇ ਹਾਂ। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਠੀਕ ਹੋਵੋਗੇ। ਅੱਜ ਆਪਾਂ ਫੇਰ ਇੱਕ ਨਵੀਂ ਵੀਡੀਓ ਲੈ ਕੇ ਤੁਹਾਡੇ ਸਾਹਮਣੇ ਹਾਜ਼ਰ ਹੋਏ ਹਾਂ। ਚਲੋ ਜੀ, ਆਪਾਂ ਕਰਦੇ ਹਾਂ ਸਟਾਰਟ ਆਪਣੀ ਵੀਡੀਓ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਹਾਜ਼ਰ ਹੋਏ ਹਾਂ, ਉਹ ਹੈ ਮੰਮੀ ਦਾ ਦਾਜ। ਦਾਜ ਮਤਲਬ ਪੈਸੇ ਨਹੀਂ, ਜਿਵੇਂ ਕਿ ਪੁਰਾਣੇ ਜ਼ਮਾਨੇ ਦੇ ਵਿੱਚ ਹੈਨਾ, ਹੁਣ ਵੀ ਵੈਸੇ ਕਈ ਤਾਂ ਦਿੰਦੇ ਆ, ਤੇ ਦਰੀਆਂ, ਖੇਸ, ਸਰਾਣੇ, ਜੋ ਕੁੜੀ ਦੀ ਵਰਤੋਂ ਵਿੱਚ ਆਉਣ ਵਾਲਾ ਸਮਾਨ ਆ ਹਨਾ, ਕੁੜੀ ਨੇ ਅੱਗੇ ਜਾ ਕੇ ਵਰਤਣਾ ਵਾ, ਤੇ ਉਹ ਦਿੰਦੇ ਸੀ। ਤੇ ਅੱਜ ਮੰਮੀ ਕਹਿੰਦੇ ਆਪਾਂ ਧੁੱਪ ਲਵਾਉਣੀ ਆ ਸਮਾਨ ਨੂੰ, ਤੇ ਫਿਰ ਅਸੀਂ ਅੱਜ ਸਾਰਾ ਮੰਮੀ ਦੀ ਪੇਟੀ ਚੋਂ ਸਮਾਨ ਕੱਢਿਆ ਤੇ ਇਹਨੂੰ ਧੁੱਪ ਲਵਾਉਣ ਲੱਗੇ ਆ। ਤੇ ਅਸੀਂ ਤੁਹਾਨੂੰ ਦਿਖਾਵਾਂਗੇ ਕਿ ਮੰਮੀ ਨੇ ਹਜੇ ਵੀ ਕਿਹੜੀਆਂ-ਕਿਹੜੀਆਂ ਚੀਜ਼ਾਂ ਜਿਹੜੀਆਂ ਸਾਂਭ ਕੇ ਰੱਖੀਆਂ ਹੋਈਆਂ। ਮੰਮੀ ਦੇ ਵਿਆਹ ਨੂੰ ਜਿਹੜੇ ਚਾਲੀ ਸਾਲ ਹੋ ਗਏ, ਚਾਲੀ ਤੋਂ ਵੀ ਉੱਪਰ ਹੋ ਗਏ ਮੰਮੀ ਕਹਿੰਦੇ, ਤੇ ਪਰ ਮੰਮੀ ਨੇ ਆਪਦਾ ਸਮਾਨ ਆ ਜਿਹੜਾ ਹਜੇ ਵੀ ਸਾਂਭ ਕੇ ਰੱਖਿਆ ਹੋਇਆ ਵਾ। ਆਓ ਜੀ, ਤੁਹਾਨੂੰ ਇੱਕ ਇੱਕ ਕਰਕੇ ਅਸੀਂ ਸਾਰੀ ਚੀਜ਼ ਦਿਖਾਵਾਂਗੇ। ਹਾਂਜੀ, ਇਹ ਮੰਮੀ ਤੁਹਾਨੂੰ ਦਿਖਾਉਣ ਲੱਗੇ ਆ ਅੰਗੀਠੀ ਪੋਸ਼। ਮੰਮੀ ਦੱਸਿਓ ਵੀ ਇਹ ਅੰਗੀਠੀ ਪੋਸ਼ ਕਿਵੇਂ?
ਇਹ ਅੱਗੇ ਬੈਠਕਾਂ ਹੁੰਦੀਆਂ ਸੀ ਵਾਈਆਂ ਹੋਈਆਂ, ਉਹਨਾਂ ਸ਼ੈਲਫਾਂ ਹੁੰਦੀਆਂ ਸੀਗੀਆਂ, ਉਹਨਾਂ ਦੇ ਉੱਤੇ ਅੰਗੀਠੀ ਪੋਸ ਵਿਛਾਉਂਦੇ ਸੀਗੇ, ਉੱਤੇ ਫੋਟੋਆਂ ਫਾਟਾਂ ਰੱਖ ਦਿੰਦੇ ਸੀਗੇ।
ਹਾਂ, ਹੁਣ ਤਾਂ ਜਿੱਦਾਂ ਡਰਾਇੰਗ ਰੂਮ ਦੇ ਵਿੱਚ ਹਨਾ ਸਮਾਨ ਵਗੈਰਾ ਆਪਾਂ ਰੱਖ ਦਿੰਦੇ ਆ, ਉਦੋਂ ਬੈਠਕ ਹੁੰਦੀ ਸੀ, ਆਏ ਗਏ ਪ੍ਰਾਹੁਣੇ ਆ ਜਿਹੜੇ ਰਿਸ਼ਤੇਦਾਰ ਆ, ਤੇ ਉਹ ਉਸ ਬੈਠਕ ਦੇ ਵਿੱਚ ਬਿਠਾਏ ਜਾਂਦੇ ਸੀ। ਤੇ ਉਹ 'ਚ ਜਿਹੜੀ ਇੱਕ ਸ਼ੈਲਫ ਹੁੰਦੀ ਸੀ, ਉਹਦੇ ਉੱਪਰ ਫੋਟੋਆਂ ਰੱਖੀਆਂ ਜਾਂਦੀਆਂ ਸੀ, ਉਹਨੂੰ ਸਜਾਇਆ ਜਾਂਦਾ ਸੀ। ਇਸ ਨੂੰ ਅੰਗੀਠੀ ਪੋਸ਼ ਕਹਿੰਦੇ ਆ। ਸ਼ੇਰਾਂ ਵਾਲਾ ਅੰਗੀਠੀ ਪੋਸ਼ ਆ, ਸ਼ੇਰ ਬਣੇ ਹੋਏ ਆ ਇਹਦੇ ਉੱਪਰ। ਮੰਮੀ ਨੇ ਸਾਂਭ ਕੇ ਰੱਖਿਆ ਹੋਇਆ ਵਾ। ਜਿਹੜੀ ਇੱਧਰ ਤੁਹਾਡੇ ਵਾਲੇ ਪਾਸੇ ਵੀ ਬਣੇ ਹੋਏ ਆ।
ਆਹ ਹਾਂ, ਤੇ ਸ਼ੇਰ ਹੈਗੇ।
ਹਾਂ, ਇੱਧਰ ਵੀ ਸ਼ੇਰ ਹੈਗੇ ਆ। ਹਾਂਜੀ। ਹਮ ਹੁਣ ਜਿਹੜੇ ਅਸੀਂ ਤੁਹਾਨੂੰ ਸਰਾਣੇ ਦਿਖਾਉਨੇ ਆ, ਮੰਮੀ ਨੇ ਸਰਾਣੇ ਬਣੇ ਹੋਏ ਆ। ਆਹ ਕਿਹੜਾ ਮੰਮੀ?
ਆ ਚਿੜੀਆਂ ਦਾ।
ਹਾਂ, ਇਹ ਚਿੜੀਆਂ ਦਾ ਜੋੜਾ ਹਨਾ ਸਰਾਣਿਆਂ ਦੇ ਉੱਪਰ ਬਣਿਆ ਹੋਇਆ ਵਾ। ਹਾਂਜੀ ਹਾਂਜੀ,
ਆ ਆ ਚਿੜੀਆਂ ਦਾ, ਆ ਗੋਭੀ ਦਾ ਫੁੱਲ।
ਅੱਛਾ, ਗੋਭੀ ਦਾ ਫੁੱਲ ਵੀ ਬਣਿਆ ਹੋਇਆ ਉੱਪਰ। ਤੁਹਾਨੂੰ ਜ਼ੂਮ ਕਰਕੇ ਦਿਖਾਉਂਦੇ ਆ। ਗੋਭੀ ਦਾ ਫੁੱਲ। ਗੋਭੀ ਹੁਣ ਵੀ ਮਸ਼ਹੂਰ ਆ, ਗੋਭੀ ਪਹਿਲਾਂ ਵੀ ਮਸ਼ਹੂਰ ਸੀ। ਗੋਭੀ ਖਾਣ ਲਈ ਵੀ ਵਰਤੀ ਜਾਂਦੀ ਆ, ਗੋਭੀ ਡਿਜ਼ਾਈਨਾਂ ਲਈ ਵੀ ਵਰਤੀ ਜਾਂਦੀ ਆ। ਦਾ ਹਾਂਜੀ,
ਆ ਵੀ ਡੱਬਿਆਂ ਦੇ ਵਿੱਚ ਫੁੱਲ।
ਇਹ ਦੂਜੀ ਆ ਦਸੂਤੀ ਹਨਾ ਮੰਮੀ?
ਹਾਂ, ਦਸੂਤੀ ਤੋਪਾ।
ਦਸੂਤੀ ਕੇਸ ਕੇਸਮੈਂਟ ਹਨਾ, ਦਸੂਤੀ ਤੋਪਾ।
ਹੂੰ, ਇਹ ਕੇਸਮੈਂਟ।
ਹਾਂ, ਇਹ ਦਸੂਤੀ ਕੇਸਮੈਂਟ ਆ। ਹਮ ਆਹ ਚਾਦਰਾਂ ਪਈਆਂ ਸਾਰੀਆਂ ਮੰਮੀ ਦੀਆਂ ਹਨਾ, ਵਿੱਚ ਖੇਸ ਆ।
ਆਹ ਚਾਦਰਾਂ ਨੇ।
ਮੰਮੀ, ਆਹ ਖੇਸੀ ਦਿਖਾਈ, ਆਹ ਵਾਲੀ ਖੇਸ।
ਆਹ ਕਿ ਸੀ ਡੱਬੀਆਂ ਡੱਬੀਆਂ ਵਾਲੀ।
ਹਾਂ, ਇਹ ਜਿਵੇਂ ਪਿਛਲੇ ਜ਼ਮਾਨੇ 'ਚ, ਹੁਣ ਤਾਂ ਕੋਟ ਵਗੈਰਾ ਬਹੁਤ ਆ ਹਨਾ, ਛੋਟੇ ਬੱਚਿਆਂ ਨੂੰ, ਵੱਡੇ ਵੀ ਅੱਗੇ ਤਾਂ ਨਾ ਮੰਮੀ ਲੈਂਦੇ ਸੀ ਖੇਸ।
ਹਾਂ ਹਾਂ,
ਹਮ ਡੈਡੀ, ਖੇਸੀ ਲੈ ਕੇ ਦਿਖਾ ਦਿਓ। ਮੰਮੀ ਦੇ ਦੇ ਡੈਡੀ ਤੇ ਖੇਸੀ।
ਡੈਡੀ ਦੇ ਕਿਤੇ
ਕਿਵੇਂ ਲੈ ਬੁੱਕਲ ਮਾਰ ਕੇ ਖੇਸੀ ਦੀ,
ਇਹ ਦਿਖਾ ਦੇ।
ਖੇਸੀ ਦੀ ਬੁੱਕਲ ਮਾਰ ਕੇ।
ਮੁੱਕ ਵੱਜਣੀ ਹੈ।
ਬਸ ਆਈ ਮਾਰਦਾ।
ਛੋਟੀ ਆ ਨਾ, ਤਾਜ ਨੂੰ ਦਵਾਂਗੇ ਆਪਾਂ।
ਹੂੰ, ਛੋਟੇ ਆ। ਆਹੋ,
ਹਾਂ, ਤਾਜ ਨਾਲ।
ਤਾਜ ਹੈ।
ਰਹਿਣ ਦੇ ਡੈਡੀ ਤੂੰ, ਡੈਡੀ ਤੇ ਰਹਿਣ ਦੇ।
ਹਾਂ, ਨਹੀਂ ਨਹੀਂ, ਚਲੋ ਹੀ ਆਪਾਂ ਦੇਖਦੇ, ਤਾਜ ਨੂੰ ਦੇ ਦਾਂਗੇ ਆਪਾਂ।
ਤਾਜ ਤਾਜ ਦੇ ਆਓ।
ਹਾਂ, ਆ ਜੀ ਅੱਗੇ ਤਾਂ ਇਹ ਮੰਮੀ ਦੀਆਂ ਦਰੀਆਂ ਵਾ।
ਹਾਂ, ਤਾਜ ਦੇ ਆਓ।
ਇਹ ਮੋਰਾਂ ਦੀ ਦਰੀ
ਇਹ ਮੋਰਾਂ ਦੀ ਮੈਨੂੰ ਸਾਰਿਆਂ ਤੋਂ ਸੋਹਣੀ ਲੱਗੀ। ਇਹ ਤੁਹਾਨੂੰ ਅਸੀਂ ਪੂਰੀ ਫੁੱਲ ਵੀਡੀਓ ਵੀ ਦਿਖਾਵਾਂਗੇ ਹਲੇ, ਕਿਉਂਕਿ ਸਮਾਨ ਬਾਹਰ ਕੱਢਿਆ ਸਾਰਾ, ਫਿਰ ਨਾ ਇੰਨਾ ਟਾਈਮ ਨਹੀਂ ਹੈਗਾ। ਇਹਦੀ ਜਾਲੀ ਸਾਰਾ ਕੁਝ ਤੁਹਾਨੂੰ ਦੱਸਾਂਗੇ, ਇਹਦੇ ਵਿੱਚ ਕੀ ਕੀ ਕਾਰੀਗਰੀ ਕੀਤੀ ਗਈ ਆ। ਬਹੁਤ ਜ਼ਿਆਦਾ ਸੋਹਣੀ ਦਰੀ ਆ ਇਹ।
ਸੌ ਕੁੱਟੀ ਲੱਗਦੀ ਸੀ ਮੋਰਾਂ ਦੇ ਫੰਗਾਂ ਤੇ, ਮਸਾਏ ਕੱਢੀ ਸੀ।
ਅੱਛਾ, ਇਹ ਇਹ ਖੋਲ ਕੇ ਆਪਾਂ ਬਾਅਦ ਚ ਦਿਖਾਵਾਂਗੇ ਹਨਾ। ਆ ਮੰਮੀ ਅਗਲੀ ਆ ਵੀ ਦਿਖਾ ਦਿਓ। ਇਹ ਬੈਂਗਣੀ ਦੀ ਆ ਹਨਾ। ਹਾਂ, ਇਹ ਬੈਂਗਣੀ ਦੀ ਆ। ਹਮ, ਇਹ ਬੈਂਗਣੀ ਦੀ ਆ।
ਇਹ ਬੈਂਗਣੀ ਦੀ ਆ ਬਸ।
ਹਾਂਜੀ, ਅਗਲੀ ਇਹਦੇ ਦਿਖਾ ਦਿੰਦੇ ਵੀ ਆ ਬੱਤਕਾਂ ਦੀ ਆ, ਬੱਤਕਾਂ ਬਣੀਆਂ।
ਆ ਆ ਡੱਬਾ।
ਇਹ ਡੱਬਿਆਂ ਦੀ ਆ ਹਨਾ।
ਹੂੰ,
ਤੁਹਾਨੂੰ ਨਾ ਅਸੀਂ ਕੱਲੀ ਕੱਲੀ ਦਰੀ ਦਾ ਡਿਜ਼ਾਈਨ ਦਿਖਾਵਾਂਗੇ, ਇੱਕ ਇੱਕ ਵੀਡੀਓ ਚ ਪਾਵਾਂਗੇ। ਫਿਰ ਹੁਣ ਇੰਨਾ ਵੀਡੀਓ ਜ਼ਿਆਦਾ ਲੰਬੀ ਚਲੀ ਜਾਣੀ ਆ। ਆ ਮੰਮੀ ਕਾਦੀ ਬੱਤਕਾਂ ਹੈ ਨਾ ਇਹ, ਕਿ ਇਹ ਵੀ ਮੋਰ ਹੀ ਆ?
ਇਹ ਆ ਮੋਰਨੀਆਂ ਨੇ ਲੜਾਂ ਤੇ,
ਅੱਛਾ
ਤੇ ਆ ਵਿੱਚ ਫੁੱਲ ਨੇ, ਉੱਤੇ ਬੈਠੇ ਆ। ਲੈ ਆ ਦੇ ਚੂਚੇ
ਅੱਛਾ, ਠੀਕ ਆ ਠੀਕ ਆ ਠੀਕ ਆ।
ਤਾਂ ਵਿੱਚ ਡੱਬਿਆਂ 'ਚ, ਇਹ ਡੱਬਿਆਂ ਦੇ ਵਿੱਚ ਟਮਾਟੇ।
ਅੱਛਾ, ਇਹ ਟਮਾਟਿਆਂ ਦੀ ਆ ਨਾ, ਟਮਾਟੇ ਬਣੇ ਹੋਏ।
ਹੂੰ,
ਮੰਮੀ ਨੇ ਸਾਰੇ ਡਿਜ਼ਾਈਨ ਬਣਾਏ ਹੋਏ ਆ, ਟਮਾਟਰ, ਗੋਭੀ, ਫੁੱਲ, ਚਿੜੀਆਂ, ਮੋਰ, ਬੈਂਗਣੀ। ਤਾਂ ਹੋ ਗਈ। ਹਾਂਜੀ, ਅੱਗੇ ਆ ਵੀ ਦਿਖਾ ਦਵਾਂ।
ਇਹ ਚੂਚਿਆਂ ਦੀ।
ਇਹ ਚੂਚਿਆਂ ਦੀ ਆ ਹਨਾ। ਹਾਂ, ਛੋਟੇ ਛੋਟੇ ਚੂਚੇ ਨਾਲ ਜਾਲੀਆਂ। ਤੁਹਾਨੂੰ ਸਾਰੀ ਅਸੀਂ ਕੱਲੀ ਕੱਲੀ ਦਰੀ ਦੀ ਹੈ ਜਿਹੜੀ ਵੀਡੀਓ ਪਾਵਾਂਗੇ। ਹੁਣ ਤੁਹਾਨੂੰ ਅਸੀਂ ਥੋੜਾ ਇਦਾਂ ਹੀ ਦਿਖਾ ਦਿੰਦੇ ਹਾਂ। ਹਾਂਜੀ ਮੰਮੀ, ਅਗਲੀ ਵੀ ਦਿਖਾ ਦਿਓ।
ਆ ਮੁੱਛ ਮਰੋੜ।
ਅੱਛਾ, ਮੁੱਛ ਮਰੋੜ।
ਹੂੰ ਹੂੰ।
ਮੁੱਛਾਂ ਦਾ ਰਿਵਾਜ ਉਦੋਂ ਵੀ ਸੀਗਾ ਹੈ?
ਪੂਰਾ ਮਸ਼ਹੂਰ।
ਅੱਛਾ, ਅਗਲੀ ਵੀ ਦਿਖਾ ਦਿਓ ਮੰਮੀ।
ਆ ਬੇਲਾਂ ਦੀ, ਆ ਬੇਲਾਂ।
ਬੇਲਾਂ ਨੂੰ ਫੁੱਲ ਬਣੇ ਹੋਏ।
ਹੂੰ।
ਅਗਲੀ ਮੰਮੀ।
ਇਹ ਕਨਾਤਾਂ ਦੀ।
ਠੀਕ ਆ। ਉਹ ਅ, ਚਾਨਣੀਆਂ ਜਿਹੜੀਆਂ ਆਪਾਂ ਵਿਆਹਾਂ ਨੂੰ ਲਾਉਂਦੇ?
ਹਾਂ ਹਾਂ।
ਅੱਛਾ, ਉਹ ਵਾਲੀ।
ਉਹ ਆ ਇਹ।
ਜਾਲੀਆਂ ਬਹੁਤ ਭਾਰੀਆਂ ਹਨਾ ਮੰਮੀ?
ਹੂੰ, ਜਾਲੀਆਂ ਤਾਂ ਬਹੁਤ ਭਾਰੀਆਂ ਨੇ।
ਆ ਮੰਮੀ ਦੇ ਖੇਸ ਆ। ਮੰਮੀ, ਇਹਨਾਂ ਬਾਰੇ ਵੀ ਦੱਸ ਦਿਓ ਅੱਜ। ਅਸੀਂ ਧੁੱਪ ਲਵਾਉਣੀ ਸੀ, ਜਦੋਂ ਅਸੀਂ ਸਮਾਨ ਕੱਢਿਆ ਤੇ ਮੀਂਹ ਆ ਗਿਆ।
ਆ ਖੇਸ ਨੇ।
ਇਹਨਾਂ ਦੇ ਵੀ ਮੰਮੀ ਹੁੰਦੇ ਆ ਡਿਜ਼ਾਈਨ?
ਇਹ ਆ ਡੱਬੀਆਂ ਵਾਲੇ ਖੇਸ ਨੇ, ਮੇਰੇ ਨਾਨੀ ਦੇ ਬਣਾਏ ਹੋਏ।
ਅੱਛਾ, ਇਹ ਨਾਨੀ ਦੇ।
ਹੂੰ।
ਅੱਗੇ?
ਆਹ ਦੁਪੱਟੇ ਵੀ ਬਣਾਏ ਹੋਏ ਨੇ ਮੇਰੇ ਮਾਂ ਦੇ।
ਅੱਛਾ। ਆ ਸਾਰੇ ਖੇਸ ਤੇ ਆ ਨਾਲੇ ਮੰਮੀ, ਨਾਲੇ ਵੀ ਆਪ ਬਣਾਏ ਹੋਏ ਆ ਨਾ?
ਆ ਸਾਰੇ ਖੇਸ ਆ। ਆ ਨਾਲੇ ਮੈਂ ਆਪ ਬਣਾਏ ਹੋਏ ਆ, ਵਿੱਚ ਮੇਰੀ ਬੀਬੀ ਦੇ ਬਣਾਏ ਹੋਏ ਆ।
ਅੱਛਾ।
ਉਹ ਖੇਸ ਬਣਾਏ ਹੋਏ ਬੀਬੀ ਦੇ।
ਅੱਛਾ, ਤੁਹਾਨੂੰ ਸਾਰੇ ਅਸੀਂ ਇੱਕ ਇੱਕ ਚੀਜ਼ ਦੀ ਵੀਡੀਓ ਪਾਵਾਂਗੇ। ਤੇ ਇਹ ਸੀ ਮੰਮੀ ਦਾ ਸਮਾਨ ਸਾਰਾ, ਦਰੀਆਂ, ਖੇਸ, ਸਰਾਣੇ, ਝੋਲੇ, ਨਾਲੇ।
ਅੱਛਾ, ਮੇਰੇ ਵਿਆਹ ਦਾ ਸਮਾਨ ਕਿਵੇਂ ਲੱਗਿਆ ਜੀ? ਨਟ- ਕਿਵੇਂ ਲੱਗਿਆ ਤੇ ਲਾਈਕ ਕਰੋ,
ਸ਼ੇਅਰ
ਸ਼ੇਅਰ ਕਰੋ। ਇੱਥੋਂ ਬੋਲੇ, ਸ਼ੇਅਰ ਕਰੋ।
ਹਾਂਜੀ, ਮੰਮੀ ਨਾ ਥੋੜਾ ਹਜੇ ਜੱਕਦੇ ਆ। ਤੇ ਤੁਹਾਨੂੰ ਮੰਮੀ ਦੇ ਵਿਆਹ ਦਾ ਸਮਾਨ ਕਿਵੇਂ ਲੱਗਿਆ? ਸਾਡੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਸਾਡਾ ਚੈਨਲ ਤਾਜ ਕੌਂਕੇ ਕਲਾਂ ਜਰੂਰ ਸਬਸਕ੍ਰਾਈਬ ਕਰੋ, ਸਪੋਰਟ ਕਰੋ। ਤੁਹਾਡਾ ਧੰਨਵਾਦ।